ਸਤਿ ਸ਼੍ਰੀ ਅਕਾਲ ਦੋਸਤੋ, ਗੁੱਡ ਮਾਰਨਿੰਗ। ਨਵਾਂ ਦਿਨ ਨਵੀਂ ਜਰਨੀ, ਸਫ਼ਰ ਚੈਨਲ ਦੇ ਉੱਪਰ ਤੁਹਾਡਾ ਸਵਾਗਤ ਹੈ। ਤੇ ਰਾਤ ਸਾਨੂੰ ਕੋਈ ਸਾਡਾ ਮਿੱਤਰ ਲੈ ਗਿਆ ਸੀ ਚੜ੍ਹਾ ਕੇ। ਪਹਿਲਾਂ ਅਸੀਂ ਜਿਹੜੇ ਮੁੰਡੇ ਕੋਲ ਰਹਿੰਦੇ ਸੀ ਕਮਰੇ ਦੇ ਵਿੱਚ, ਤਾਂ ਉੱਥੋਂ ਦਾ ਫੋਨ ਆ ਗਿਆ ਤੇ ਗੱਡੀ ਲੈ ਕੇ ਆ ਗਏ ਤੇ ਸਾਨੂੰ ਚੜ੍ਹਾ ਕੇ ਆਪਣੇ ਕਮਰੇ 'ਚ ਲੈ ਗਏ। ਰਾਤ ਅਸੀਂ ਹੁਣ ਉਹਦੇ ਕੋਲੇ ਰੁਕੇ ਸੀ ਤੇ ਹੋ ਸਕਿਆ ਸ਼ਾਮ ਨੂੰ ਚਲੋ ਭਰਾ ਨਾਲ ਮੁਲਾਕਾਤ ਵੀ ਕਰਾਵਾਂਗੇ ਜਿਹਨੇ ਇੰਨਾ ਪਿਆਰ ਦਿੱਤਾ। ਤੇ ਹੁਣ ਅਸੀਂ ਨਹਾ ਧੋ ਕੇ ਤੇ ਮੈਟਰੋ ਫੜੀ A D C B station ਤੋਂ ਤੇ ਐਨਰਜੀ ਸਟੇਸ਼ਨ ਤੇ ਉਤਰੇ। ਤੇ ਐਨਰਜੀ ਸਟੇਸ਼ਨ ਤੋਂ ਅਸੀਂ ਅੱਜ ਚੱਲੇ ਹਾਂ ਗੁਰਦੁਆਰਾ ਸਾਹਿਬ, ਗੁਰੂ ਨਾਨਕ ਦਰਬਾਰ ਗੁਰਦੁਆਰਾ ਸਾਹਿਬ ਹੈਗਾ ਮੇਨ ਜਿਹੜਾ ਗੁਰਦੁਆਰਾ, ਤਾਂ ਅਸੀਂ ਉੱਥੇ ਚੱਲੇ ਹਾਂ ਕਿਉਂਕਿ ਪੰਜਾਬ ਤੋਂ ਆਏ ਹੋਈਏ ਤੇ ਆਪਾਂ ਗੁਰਦੁਆਰਾ ਸਾਹਿਬ ਨਾ ਜਾਈਏ ਹੋ ਨਹੀਂ ਸਕਦਾ, ਖਾਸ ਕਰਕੇ ਫੋਰਨ ਦੇ ਵਿੱਚ। ਤੇ ਹੁਣ ਅਸੀਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਤੇ ਕਰਾਉਣੇ ਤੁਹਾਨੂੰ ਦੁਬਈ ਦੇ ਗੁਰਦੁਆਰਾ ਸਾਹਿਬ ਦੇ ਦਰਸ਼ਨ। ਤੇ ਵੈਸੇ ਤਾਂ ਮੈਟਰੋ ਸਟੇਸ਼ਨ ਤੋਂ ਐਨਰਜੀ ਤੋਂ ਬੱਸਾਂ ਵੀ ਜਾਂਦੀਆਂ ਗੁਰਦੁਆਰਾ ਸਾਹਿਬ ਨੂੰ, ਪਰ ਡੇਢ ਪੌਣੇ ਦੋ ਕਿਲੋਮੀਟਰ ਦਾ ਰਸਤਾ ਸੀ, ਅਸੀਂ ਆਖਿਆ ਵੀ ਚਲੋ ਪੈਦਲ ਹੀ ਚੱਲਦੇ ਹਾਂ। ਤੇ ਅਸੀਂ ਹੁਣ ਪੈਦਲ ਜਾ ਰਹੇ ਹਾਂ ਤੇ ਪਹੁੰਚਦੇ ਹਾਂ ਗੁਰਦੁਆਰਾ ਸਾਹਿਬ 'ਚ। ਬਸ ਤਿੰਨ ਚਾਰ ਸੌ ਮੀਟਰ ਰਹਿ ਗਿਆ ਦੂਰ, ਤੇ ਫਿਰ ਆਪਾਂ ਕਰਦੇ ਹਾਂ ਗੱਲਾਂ ਬਾਤਾਂ ਅੱਗੇ। ਲਓ ਜੀ, ਇਹ ਗੁਰਦੁਆਰਾ ਨਾਨਕ ਦਰਬਾਰ
ਮਿਥਿਆ ਧਰੋਹ ਮੋਹ
ਦੇਖ ਸਕਦੇ ਹੋ ਤੁਸੀਂ।
ਅਸਥਿਰ ਭਗਤ ਪ੍ਰਾਨ ਕੀ ਸ਼ਰਨ। ਮਿਥਿਆ ਸ਼ਰਵਣ ਪਰ ਨਿੰਦਾ ਸੁਨਹਿ। ਮਿਥਿਆ ਨੇਤਰ ਪੇਖਤ ਪਰਤ੍ਰਿਯ ਰੂਪਾਦ। ਮਿਥਿਆ ਚਰਨ ਹੈ। ਜਿਸਕੇ ਅੰਤਰ ਬਸੈ ਨਿਰੰਕਾਰ। ਜੋ ਤੁਮ ਬਾਨੇ ਤਿਨ ਪ੍ਰਭੁ ਜਾਤਾ। ਕਰੋ ਬੇਨੰਤੀ ਪਾਗਲ ਸਭ ਜਾਣੈ। ਆਪੇ ਆਪ ਆਪ ਕਰਤ ਨਿਬੇਰਾ।
ਦੇਖੋ ਜੀ,
ਪਾਵੇ ਤਿਸ ਲੈ ਰਣ ਲਾਏ।
ਚਲਿਏ।
ਕਿਰਪਾ।
ਸਤਿ ਸ਼੍ਰੀ ਅਕਾਲ ਜੀ ਸਾਰੇ ਦਰਸ਼ਕਾਂ ਨੂੰ। ਤੁਸੀਂ ਦੇਖ ਰਹੇ ਹੋ ਸਫ਼ਰ ਚੈਨਲ ਤੇ ਹੁਣ ਅਸੀਂ ਮੌਜੂਦ ਹੈ ਦੁਬਈ ਦੇ ਗੁਰੂ ਨਾਨਕ ਦਰਬਾਰ ਗੁਰਦੁਆਰਾ ਸਾਹਿਬ ਵਿਖੇ।
ਇਸ ਆਪਾਂ ਗੁਰਦੁਆਰਾ ਸਾਹਿਬ ਦੇ ਜੇ ਇਤਿਹਾਸ ਦੀ ਗੱਲ ਕਰੀਏ ਤਾਂ ਇਤਿਹਾਸ ਸਾਨੂੰ ਪ੍ਰੋਪਰ ਪਤਾ ਨਹੀਂ ਨਾ। ਇਸ ਗੁਰਦੁਆਰਾ ਸਾਹਿਬ ਜਿਹੜਾ ਦੋ ਹਜ਼ਾਰ ਬਾਰਾਂ ਦੇ ਵਿੱਚ ਹੈ ਜਿਹੜਾ ਸ਼ੁਰੂ ਹੋਇਆ ਸੀ, ਤਕਰੀਬਨ ਬਾਰਾਂ ਸਾਲ ਤੋਂ ਉੱਪਰ ਦਾ ਸਮਾਂ ਜਿਹੜਾ ਇਸ ਗੁਰਦੁਆਰਾ ਸਾਹਿਬ ਨੂੰ ਹੋ ਚੁੱਕਿਆ ਹੈ। ਤੇ ਸ਼ੇਖ ਮੁਹੰਮਦ ਸਾਹਿਬ ਨੇ ਪੱਚੀ ਹਜ਼ਾਰ ਚਾਰ ਸੌ ਫੁੱਟ ਜਗ੍ਹਾ ਜਿਹੜੀ ਇਸ ਗੁਰਦੁਆਰਾ ਸਾਹਿਬ ਨੂੰ ਫ੍ਰੀ ਦੇ ਵਿੱਚ ਹੈ ਜਿਹੜੀ ਦਾਨ ਕੀਤੀ ਸੀ। ਤੇ ਤਿੰਨ ਕਾਰ ਪਾਰਕਿੰਗਾਂ ਇਸ ਦੇ ਵਿੱਚ ਵਿੱਚ ਹੈਗੀਆਂ ਤੇ ਗਰਾਊਂਡ ਫਲੋਰ ਦੇ ਉੱਪਰ ਲੰਗਰ ਹਾਲ ਤੇ ਆਫਿਸ ਵਗੈਰਾ ਬਣੇ ਹੋਏ ਨੇ ਤੇ ਉੱਪਰ ਜਿਹੜਾ ਦਰਬਾਰ ਸਾਹਿਬ ਹੈ ਜਿਹੜਾ ਬਣਿਆ ਹੋਇਆ। ਤੇ ਜਿੰਨੇ ਵੀ ਆਪਣੇ ਧਾਰਮਿਕ ਦਿਨ ਨੇ, ਮੱਸਿਆ ਹੋ ਗਈ, ਦਸਵੀਂ ਹੋ ਗਈ, ਗੁਰਪੁਰਬ ਹੋ ਗਿਆ, ਕਿਸੇ ਗੁਰੂ ਦਾ ਜਨਮ ਦਿਨ ਹੋ ਗਿਆ, ਸ਼ਹੀਦੀ ਦਿਨ ਹੋ ਗਿਆ, ਤਾਂ ਉਹ ਸਾਰੇ ਦਿਨ ਹੈ ਜਿਹੜੇ ਇੱਥੇ ਮਨਾਈ ਮਨਾਏ ਜਾਂਦੇ ਨੇ। ਤੇ ਸਤਾਰਾਂ ਅਠਾਰਾਂ ਜਨਵਰੀ ਦੇ ਕਰੀਬ, ਯਾਨੀ ਕਿ ਜਦੋਂ ਐਤਵਾਰ ਆਉਂਦਾ, ਐਤਵਾਰ ਵਾਲੇ ਦਿਨ ਸਤਾਰਾਂ ਅਠਾਰਾਂ ਜਨਵਰੀ ਨੂੰ ਹਰ ਸਾਲ ਹੈ ਜਿਹੜਾ ਇਸ ਗੁਰਦੁਆਰਾ ਸਾਹਿਬ ਦੇ ਜਿਹੜੀ ਯਾਦਗਾਰ ਵੀ ਉਹ ਹਰ ਸਾਲ ਹੈ ਜਿਹੜੀ ਮਨਾਈ ਜਾਂਦੀ ਹੈ। ਤਾਂ ਇੱਥੇ ਤੁਹਾਨੂੰ ਇੱਕ ਹੋਰ ਦੱਸ ਦਈਏ ਵੀ ਇਸ ਗੁਰਦੁਆਰਾ ਸਾਹਿਬ ਦੇ ਨਾਲ ਹੀ ਮੰਦਿਰ ਵੀ ਹੈ ਤੇ ਚਰਚ ਵੀ ਹੈ, ਯਾਨੀ ਕਿ ਚਾਰੋਂ ਜਗ੍ਹਾ ਇੱਕ ਜਗ੍ਹਾ ਤੇ ਹੀ ਸੁਸ਼ੋਭਿਤ ਨੇ। ਤੇ ਇੱਥੇ ਤੁਸੀਂ ਇੱਕ ਵਾਰੀ ਜ਼ਰੂਰ ਪਹੁੰਚੋ ਤੇ ਇਸ ਗੁਰਦੁਆਰਾ ਸਾਹਿਬ ਦੇ ਜਿਹੜੇ ਦਰਸ਼ਨ ਹੈ ਜ਼ਰੂਰ ਕਰੋ। ਤੇ ਤੁਸੀਂ ਜਦੋਂ ਵੀ ਸਰਚ ਮਾਰੋਗੇ ਗੁਰਦੁਆਰਾ ਨਾਨਕ ਦਰਬਾਰ ਦੁਬਈ, ਤਾਂ ਇਸ ਦੀ ਲੋਕੇਸ਼ਨ ਜਿਹੜੀ ਆ ਜਾਊਗੀ। ਤੇ ਤੁਸੀਂ ਇਹਦਾ ਆਉਣ ਦਾ ਹੈਗਾ ਜਿਹੜਾ, ਤੁਸੀਂ ਮੈਟਰੋ ਫੜ ਕੇ ਐਨਰਜੀ ਸਟੇਸ਼ਨ ਦੇ ਉੱਪਰ ਆ ਸਕਦੇ ਹੋ। ਤਾਂ ਐਨਰਜੀ ਸਟੇਸ਼ਨ ਦੇ ਉੱਪਰੋਂ ਜਿਹੜੀਆਂ ਬੱਸਾਂ ਚੱਲਦੀਆਂ ਤੇ ਉੱਥੋਂ ਤਕਰੀਬਨ ਦੋ ਕਿਲੋਮੀਟਰ ਦੀ ਦੂਰੀ ਤੇ ਇਹ ਗੁਰਦੁਆਰਾ ਸਾਹਿਬ ਹੈ ਜਿਹੜਾ ਸਥਿਤ ਹੈ ਤੇ ਲੰਗਰ ਵਗੈਰਾ ਤੁਸੀਂ ਛਕ ਸਕਦੇ ਹੋ। ਤੇ ਇਸ ਦਾ ਜਿਹੜਾ ਖੁੱਲ੍ਹਣ ਦਾ ਸਮਾਂ ਹੈਗਾ ਤਕਰੀਬਨ ਸੁਬਾਹ ਸਾਢੇ ਚਾਰ ਵਜੇ ਤੋਂ ਲੈ ਕੇ ਤੇ ਰਾਤ ਦੇ ਸਾਢੇ ਅੱਠ ਵਜੇ ਤੱਕ ਇੱਥੇ ਜਿਹੜਾ ਤੁਸੀਂ ਆ ਸਕਦੇ ਹੋ ਜਦੋਂ ਮਰਜ਼ੀ। ਤੇ ਤਕਰੀਬਨ ਨੌ ਦਸ ਵਜੇ ਦੇ ਕਰੀਬ ਹੈ ਜਿਹੜਾ ਸੁਬਾਹ ਲੰਗਰ ਹੈ ਜਿਹੜਾ ਉਹ ਵੀ ਸ਼ੁਰੂ ਹੋ ਜਾਂਦਾ ਤੇ ਲੰਗਰ ਵਗੈਰਾ ਵੀ ਤੁਸੀਂ ਇੱਥੇ ਛਕ ਸਕਦੇ ਹੋ। ਤਾਂ ਜਿਹੜੇ ਵੀ ਗੁਰੂ ਨੂੰ ਪਿਆਰ ਕਰਨ ਵਾਲੇ ਨੇ ਤੇ ਉਹ ਇੱਕ ਵਾਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਤੇ ਜਿਹੜੇ ਨਵੇਂ ਨੇ ਉਹ ਸਬਸਕ੍ਰਾਈਬ ਜ਼ਰੂਰ ਕਰ ਲਓ। ਤਾਂ ਆਪਾਂ ਇਸੇ ਤਰ੍ਹਾਂ ਦੇ ਇਤਿਹਾਸ ਹੈ ਜਿਹੜੇ, ਇਸੇ ਤਰ੍ਹਾਂ ਦੇ ਜਰਨੀਆਂ ਜਿਹੜੇ, ਇਸੇ ਤਰ੍ਹਾਂ ਦੇ ਪੁਆਇੰਟ ਨੇ ਜਿਹੜੇ, ਇਸੇ ਤਰ੍ਹਾਂ ਦੇ ਵਿਊ ਨੇ ਜਿਹੜੇ, ਉਹ ਤੁਹਾਡੇ ਨਾਲ ਅਸੀਂ ਸ਼ੇਅਰ ਹੈ ਕਰਦੇ ਰਹਾਂਗੇ। ਤਾਂ ਮਿਲਦੇ ਆਪਾਂ ਅੱਗੇ ਕਿਸੇ ਨਵੀਂ ਅਪਡੇਟ ਦੇ ਨਾਲ ਤੇ ਆਪਾਂ ਚੱਲਦੇ ਹਾਂ ਅੱਗੇ। ਲਓ ਜੀ, ਹੁਣ ਅਸੀਂ ਪਹੁੰਚ ਚੁੱਕੇ ਹਾਂ ਦੁਬਈ ਦੇ ਇੰਟਰਨੈਸ਼ਨਲ ਏਅਰਪੋਰਟ ਉੱਪਰ ਤੇ ਹੁਣ ਅਸੀਂ ਵਾਪਸ ਇੰਡੀਆ ਨੂੰ ਆਉਣ ਦੀ ਜਿਹੜੀ ਤਿਆਰੀ ਕਰ ਰਹੇ ਹਾਂ। ਤੇ ਅੱਜ ਅਸੀਂ ਚੱਲੇ ਹਾਂ ਤੇ ਰਾਤ ਦੀ ਸਾਡੀ ਫਲਾਈਟ ਹੈਗੀ ਆ ਤੇ ਹੁਣ ਅਸੀਂ ਵਾਪਸ ਆ ਜਿਹੜਾ ਇੰਡੀਆ ਆ ਰਹੇ ਹਾਂ ਇੱਥੋਂ ਫਲਾਈਟ ਫੜ ਕੇ। ਤਾਂ ਆਹ ਤੁਸੀਂ ਦੇਖ ਸਕਦੇ ਹੋ ਇੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗੀਆਂ ਹੋਈਆਂ ਤੇ ਸਾਡੀ ਜਿਹੜੀ ਏਅਰਲਾਈਨ ਸੀ ਸਪਾਈਸ ਜੈਟ ਏਅਰਲਾਈਨ ਸੀ। ਤੇ ਇੱਥੇ ਹੁਣ ਅਸੀਂ ਬੈਗ ਆ ਜਿਹੜੇ ਜਮ੍ਹਾਂ ਕਰਾਉਣੇ ਆ। ਬੈਗ ਜਮ੍ਹਾਂ ਕਰਵਾਉਣ ਤੋਂ ਬਾਅਦ ਸਾਡਾ ਕੀ ਹੈ, ਇਮੀਗ੍ਰੇਸ਼ਨ ਹੋਊਗਾ, ਸਿਕਿਉਰਿਟੀ ਚੈੱਕ ਹੋਊਗਾ ਤੇ ਉਸ ਤੋਂ ਬਾਅਦ ਅਸੀਂ ਫੇਰ ਫਲਾਈਟ ਦੇ ਵਿੱਚ ਬੈਠ ਕੇ ਇੰਡੀਆ ਆਵਾਂਗੇ।
ਆ ਤੁਸੀਂ ਇੱਥੋਂ ਆ ਬੋਰਡ ਵਗੈਰਾ ਜਿਹੜੇ ਹੈਗੇ ਇੱਥੋਂ ਚੈੱਕ ਕਰ ਸਕਦੇ ਹੋ ਕਿ ਤੁਹਾਡੇ ਸਾਡਾ, ਕਿਉਂਕਿ ਇਮੀਗ੍ਰੇਸ਼ਨ ਵੀ ਹੋ ਗਿਆ ਅਤੇ ਸਿਕਿਉਰਿਟੀ ਚੈੱਕ ਵੀ ਹੋ ਗਿਆ, ਵੀ ਤੁਹਾਡੀ ਜਿਹੜੀ ਫਲਾਈਟ ਹੈ ਉਹ ਕਿਹੜੇ ਗੇਟ ਨੰਬਰ 'ਤੇ। ਜਿਵੇਂ ਸਾਡੀ ਸੀਗੀ ਜਿਹੜੀ ਡੀ ਵਨ 'ਤੇ ਸੀ, ਤਾਂ ਡੀ ਵਨ ਦੇ ਉੱਪਰ ਪਹੁੰਚ ਕੇ ਅਸੀਂ ਉੱਥੋਂ ਹੁਣ ਫਲਾਈਟ ਹੈ ਜਿਹੜੀ ਫੜਾਂਗੇ। ਅਤੇ ਇੱਥੇ ਸਾਰੀਆਂ ਫਲਾਈਟਾਂ ਦਾ ਟਾਈਮ ਟੇਬਲ ਵਗੈਰਾ ਸਾਰਾ ਲਿਖਿਆ ਅਤੇ ਆਪਾਂ ਚੱਲਦੇ ਹਾਂ ਹੁਣ ਇੰਡੀਆ ਅਤੇ ਆ ਗਏ ਤੁਹਾਡੇ ਕੋਲੇ। ਲਓ ਜੀ, ਹੁਣ ਅਸੀਂ ਫਲਾਈਟ ਦੇ ਵਿੱਚ ਬੈਠ ਗਏ ਅਤੇ ਦੇਖੋ ਹੁਣ ਦੁਬਈ ਦਾ ਫਲਾਈਟ ਤੋਂ ਰਾਤ ਦਾ ਨਜ਼ਾਰਾ ਜਹਾਜ਼ ਦੇ ਵਿੱਚ ਬੈਠ ਕੇ। ਦੇਖੋ ਦੁਬਈ ਕਿਵੇਂ ਦਾ ਦਿਸਦਾ ਰਾਤ ਨੂੰ। ਅਤੇ ਹੁਣ ਆਪਾਂ ਬਸ ਐਂ ਸਮਝ ਲਓ ਵੀ ਇੰਡੀਆ ਆ ਗਏ ਅਤੇ ਇੰਡੀਆ ਜਲਦੀ ਪਹੁੰਚਦੇ ਹਾਂ ਅਤੇ ਤੁਹਾਡੇ ਨਾਲ ਇੰਡੀਆ ਆ ਕੇ ਕਰਦੇ ਹਾਂ ਮੁਲਾਕਾਤਾਂ, ਕਰਦੇ ਹਾਂ ਗੱਲਾਂ ਬਾਤਾਂ ਅਤੇ ਦੁਬਈ ਬਾਰੇ ਹੋਰ ਵੀ ਡੂੰਘੀਆਂ ਗੱਲਾਂ ਦੱਸਾਂਗੇ। ਅਤੇ ਲਓ ਜੀ, ਹੁਣ ਅਸੀਂ ਇੰਡੀਆ ਦੇ ਪਹੁੰਚ ਗਏ ਅਤੇ ਅਰਾਈਵਲ ਗੇਟ 'ਤੇ ਅਸੀਂ ਹੁਣ ਜਿਹੜੇ ਗੱਡੀ ਵਾਲਾ ਸਾਡਾ ਮਿੱਤਰ ਭਰਾ ਆ ਰਿਹਾ ਅਤੇ ਉਹਦੀ ਅਸੀਂ ਕਰ ਰਹੇ ਹਾਂ ਵੇਟ, ਇੱਥੇ ਖੜ੍ਹੇ ਹੋਏ ਹਾਂ। ਅਤੇ ਹੁਣ ਅੱਜ ਦੇ ਵਲੋਗ ਦੀ ਆਪਾਂ ਕਰਦੇ ਹਾਂ ਸਮਾਪਤੀ ਅਤੇ ਹੋਰ ਵੀ ਜਿਹੜੀਆਂ ਕੋਈ ਵੀਡੀਓ ਰਹਿ ਗਈਆਂ ਗੱਲਾਂ ਬਾਤਾਂ ਕਰਨ ਵਾਲੀਆਂ ਅਤੇ ਉਹ ਵੀ ਅਸੀਂ ਬਾਅਦ ਦੇ ਵਿੱਚ ਅਪਲੋਡ ਕਰਦੇ ਰਵਾਂਗੇ। ਅਤੇ ਸਾਰੇ ਭਰਾਵਾਂ ਦਾ ਧੰਨਵਾਦ।